ਇਹ ਡੰਡੀਆਂ ਪੇਟ ਲਈ ਨੇ ਬਹੁਤ ਚੰਗੀਆਂ।
ਇਹ ਇਕੱਲੇ ਪੇਟ ਵਾਸਤੇ ਨਹੀਂ, ਇਹ ਚਮੜੀ ਵਾਸਤੇ ਵੀ ਬਹੁਤ ਚੰਗੀਆਂ ਨੇ, ਇਹ ਦਿਲ ਦੇ ਰੋਗਾਂ ਲਈ ਵੀ ਬਹੁਤ ਚੰਗੀਆਂ ਨੇ। ਜਿੰਨੀਆਂ ਵੀ ਸੰਕਰਮਣ ਰੋਗ ਨੇ, ਜਿਸ ਤਰ੍ਹਾਂ ਬੈਕਟੀਰੀਆ ਨਾਲ ਰਿਲੇਟਡ, ਵਾਇਰਸ ਨਾਲ ਰਿਲੇਟਡ, ਫਲੂ ਨਾਲ ਰਿਲੇਟਡ, ਸਰਦੀ ਜ਼ੁਕਾਮ, ਅਲਰਜੀ, ਜਿੰਨੀਆਂ ਵੀ ਨੰਬਰ ਆਫ ਅਲਰਜੀ ਨੇ, ਉਹਦਾ ਵਾਸਤੇ ਵੀ ਬਹੁਤ ਚੰਗੀਆਂ ਨੇ। ਜਿਹੜੇ ਚੀਜ਼ਾਂ ਸਾਡੇ ਸਰੀਰ ਦੇ ਅੰਦਰ ਕੈਂਸਰ ਦਾ ਐਨਵਾਇਰਮੈਂਟ ਬਣਾਉਂਦੀਆਂ ਨੇ, ਉਹਨਾਂ ਲਈ ਵੀ ਬਹੁਤ ਚੰਗੀਆਂ ਨੇ। ਜਿਹੜੀਆਂ ਚੀਜ਼ਾਂ ਸਾਡੇ ਬਾਡੀ ਦੇ ਅੰਦਰ ਦਰਦਾਂ ਦਾ ਮਾਹੌਲ ਬਣਾਉਂਦੀਆਂ ਨੇ, ਉਹਦੇ ਲਈ ਵੀ ਚੰਗੀਆਂ ਨੇ। ਹੜ੍ਹਾਂ ਦੇ ਪਾਣੀ ਦੇ ਨਾਲ ਜੀਵ ਜੰਤੂ ਅੰਦਰ ਮਰੇ ਨੇ। ਉਸ ਤੋਂ ਇਲਾਵਾ ਪਾਣੀ ਖੇਤਾਂ ਦੇ ਵਿੱਚ ਦੀ ਗੁਜ਼ਰਿਆ, ਖੇਤਾਂ ਦੇ ਜਿਹੜੇ ਜੀਵ ਨੇ ਉਹ ਵੀ ਵਿੱਚੇ ਮਰੇ ਨੇ, ਉੱਥੋਂ ਵੀ ਸੰਕਰਮਣ ਰੋਗ ਵੱਧਦੇ ਨੇ, ਬੈਕਟੀਰੀਅਲ ਤੇ ਵਾਇਰਲ ਇਨਫੈਕਸ਼ਨ ਵੱਧਦੀ ਹੈ, ਜਿਹੜੀ ਕਿ ਹਵਾ ਰਾਹੀਂ ਟਰੈਵਲ ਕਰਦੀ ਹੈ। ਤਾਂ ਉਹਨੇ 500 ਕਿਲੋਮੀਟਰ ਤੋਂ ਲੈ ਕੇ 5000 ਕਿਲੋਮੀਟਰ ਤੱਕ ਟਰੈਵਲ ਕਰ ਜਾਣਾ ਹੈ। ਜੇ ਕੋਈ ਬੰਦਾ ਦਿੱਲੀ ਬੈਠਾ ਹੈ, ਉਹ ਕਹਿੰਦਾ ਸਾਡੇ ਤਾਂ ਹੜ੍ਹ ਨਹੀਂ ਆਏ ਤੇ ਮੈਨੂੰ ਕੋਈ ਇਹਦਾ ਪਰ ਅਸਰ ਨਹੀਂ ਆਏਗਾ। ਉਹਦੇ ਨੱਕ ਰਾਹੀਂ ਜਿਹੜੀ ਹਵਾ ਨੇ ਟਰੈਵਲ ਕਰਕੇ ਉਹਦੇ ਫੇਫੜਿਆਂ 'ਚ ਐਗਜ਼ਿਸਟ ਹੋਣਾ ਹੈ, ਉਸ ਤੋਂ ਬਾਅਦ ਉਹਨੇ ਉਹਦੇ ਲਹੂ ਦੇ ਵਿੱਚ ਐਡ ਔਨ ਹੋ ਕੇ ਆਂਤੜੀਆਂ ਤੱਕ ਮੂਵ ਕਰਨਾ ਹੈ, ਤਾਂ ਉੱਥੇ ਇਨਫੈਕਸ਼ਨ ਨੇ ਸਟੋਰੇਜ ਬਣਾਉਣੀ ਹੈ ਆਂਤੜੀਆਂ 'ਚ। ਤੁਸੀਂ ਗਿਣਤੀ ਦੀਆਂ ਇੱਥੋਂ 5 ਡੰਡੀਆਂ ਇਸ ਸਾਈਜ਼ ਦੀਆਂ ਲੈਣੀਆਂ ਨੇ।
ਮਤਲਬ ਇਹ ਡੰਡੀਆਂ ਜਿਹੜੀਆਂ 72 ਘੰਟੇ ਦੇ ਵਿੱਚ ਵਿੱਚ ਖੋਈ ਹੋਈ ਤਾਕਤ ਹੈਗੀ ਜਿਹੜੀ ਸਾਡੀ ਬਿਮਾਰੀਆਂ ਨਾਲ ਲੜਨ ਦੀ, ਉਹ ਵਾਪਸ ਲਿਆਏਗੀ।
ਬਿਲਕੁਲ, ਇਹਨੇ ਪ੍ਰਾਣ ਸ਼ਕਤੀ ਤੁਹਾਨੂੰ ਵਾਪਸ ਦੇਣੀ ਹੈ, ਕਿਉਂਕਿ ਇਹਦਾ ਸਭ ਤੋਂ ਪਹਿਲਾ ਵੱਡਾ ਕੰਮ ਹੈਗਾ ਇਹਨੇ ਪਾਚਨ ਤੰਤਰ ਨੂੰ ਐਕਟਿਵ ਕਰਨਾ ਹੈ। ਪਾਚਨ ਤੰਤਰ ਨੂੰ ਐਕਟਿਵ ਕਰਨ ਦਾ ਮਤਲਬ ਇਹ ਨਹੀਂ ਇਕੱਲੀ ਭੁੱਖ ਹੀ ਵਧਣੀ ਹੈ, ਉਹਦਾ ਮਤਲਬ ਗੱਟ ਸਿਸਟਮ ਅੰਦਰ ਜਿਹੜਾ ਗੁੱਡ ਬੈਕਟੀਰੀਆ ਆਂਤੜੀਆਂ 'ਚ, ਉਹਦੇ ਅੰਦਰ ਜਾਨ ਭਰਨੀ। ਟਾਈਫਾਇਡ ਸਟੋਰ ਕਿੱਥੇ ਹੁੰਦਾ ਹੈ? ਆਂਤੜੀਆਂ ਦੇ ਵਿੱਚ।
ਇਹਦਾ ਮਤਲਬ ਇਹ ਔਸ਼ਧੀਆਂ ਦਾ ਭੰਡਾਰ ਹੈਗਾ। ਇਹ ਹੈ ਕੀ ਚੀਜ਼, ਕਿਸ ਚੀਜ਼ ਦੇ ਡੰਡੀਆਂ ਨੇ ਜੀ, ਹੁਣ ਸਾਨੂੰ ਇਹ ਵੀ ਦੱਸ ਦਿਓ।
ਦਾ ਬੋਟੈਨੀਕਲ ਨੇਮ ਰੂਬੀਆ ਕਾਰਡੀਫੋਲੀਆ। ਇਹ ਇੰਨਾ ਪਾਵਰਫੁਲ ਫਾਰਮੂਲਾ ਹੈ, ਟੌਪ ਸੀਕ੍ਰੇਟ ਮੈਂ ਕਹੂੰਗਾ ਇਹਨੂੰ।
ਠੀਕ ਹੈ।
ਬੱਚਿਆਂ ਨੂੰ, ਜਿਨ੍ਹਾਂ ਨੂੰ ਵੀ ਭੈਣਾਂ ਨੂੰ ਸਮੱਸਿਆ ਕਿ ਬੱਚੇ ਸਾਡੇ ਛੇਤੀ ਛਾਤੀ ਜਾਮ ਹੋ ਜਾਂਦੀ ਹੈ, ਨਜ਼ਲਾ ਜ਼ੁਕਾਮ ਹੋ ਜਾਂਦਾ ਹੈ, ਬੁਖਾਰ ਹੀ ਰਹਿੰਦਾ ਹੈ, ਲੱਤਾਂ ਦੁਖਦੀਆਂ ਰਹਿੰਦੀਆਂ ਨੇ, ਸਕੂਲ ਜਾਂਦਾ ਆ ਕੇ ਜਲਦੀ ਥੱਕ ਜਾਂਦਾ, ਡਿੱਗਦਾ। 2 ਗ੍ਰਾਮ ਪਾਊਡਰ ਲੈਣਾ ਹੈਗਾ ਔਰ ਇਹਦੇ 'ਚ ਓਨਾ ਕੁ ਆਪਾਂ ਸ਼ਹਿਦ ਹਨੀ ਐਡ ਕਰਾਂਗੇ।
ਸਿੱਧਾ ਵੀ ਇਨਟੇਕ ਕਰ ਸਕਦੇ ਹਾਂ?
ਹਾਂਜੀ, ਇਹਨੂੰ ਸਿੱਧਾ ਵੀ ਇਨਟੇਕ ਕਰ ਸਕਦੇ ਹੋ ਤੇ ਇਹਦੀ ਗੋਲੀ ਵੀ ਬਣਾ ਕੇ ਰੱਖ ਸਕਦੇ ਹੋ। ਜੋ ਵੀ ਸਮੱਸਿਆ ਚਮੜੀ ਨਾਲ ਜੁੜੀ ਹੋਈ, ਵਾਲ ਝੜਦੇ ਨੇ, ਐਕਨੇ ਨੇ, ਰਿੰਗ ਵਾਰਮ ਹੈ, ਐਗਜ਼ੀਮਾ ਵਾ, ਚਿਕਨ ਪੌਕਸ ਦੀ ਪ੍ਰੋਬਲਮ ਆਈ ਹੈ, ਟਾਈਫਾਇਡ ਵਿਗੜਿਆ ਨਹੀਂ ਠੀਕ ਹੋ ਰਿਹਾ ਹੈਗਾ, ਅੱਖਾਂ ਦੀ ਪ੍ਰੋਬਲਮ ਆ ਗਈ ਹੈਗੀ ਆ ਉਹਦੇ ਉੱਤੇ, ਕੈਂਸਰ ਦੀ ਕੋਈ ਵੀ ਦਵਾਈ ਖਾ ਰਹੇ ਹੋ ਉਹਦੇ ਉੱਪਰ, ਸਾਈਟਿਕਾ ਪੇਨ ਹੈ, ਲੰਬਰ ਸਪੌਂਡੀਲਾਈਸਿਸ ਹੈ, ਸਰਵਾਈਕਲ ਸਪੌਂਡੀਲਾਈਸਿਸ ਹੈ, ਮਣਕਾ ਦਬ ਗਿਆ ਹੈ, ਆਪਰੇਟ ਕਰਵਾਉਣਾ ਪਏਗਾ, ਚੂਲੇ ਨੂੰ ਚੇਂਜ ਕਰਵਾਉਣਾ ਪਏਗਾ, ਉੱਥੇ ਇਸੇ ਹੀ ਕਾੜੇ ਨੇ ਤੁਹਾਨੂੰ ਇੱਕ ਨਵੇਂ ਡਾਕਟਰ ਦੇ ਤੌਰ ਤੇ ਇੱਕ ਨਵਾਂ ਰੋਲ ਤੇ ਹੱਡੀ ਦੇ ਨਵੇਂ ਸੈੱਲ ਬਣਾ ਕੇ ਧਰ ਦੇਣੇ ਨੇ। ਸਾਡੀ ਵੀ ਕੋਸ਼ਿਸ਼ ਰਹੇਗੀ ਕਿ ਉੱਥੇ ਜਾ ਕੇ ਅਸੀਂ ਇਹਦਾ ਲੰਗਰ ਵੀ ਲਗਾਈਏ, ਇਹਨੂੰ ਅਸੀਂ ਉੱਥੇ ਜਾ ਕੇ ਵੰਡੀਏ ਵੀ, ਪਾਊਚ ਬਣਾ ਕੇ ਅਸੀਂ ਵੰਡੀਏ, ਤਾਂ ਜੋ ਇਹਨੂੰ ਗਰਮ ਪਾਣੀ 'ਚ ਬੋਇਲ ਕਰਕੇ ਤੁਸੀਂ ਇੱਕ ਦਵਾਈ ਦੇ ਤੌਰ ਤੇ ਔਰ ਇੱਕ ਨੈਚੁਰਲ ਡਾਕਟਰ ਦੇ ਤੌਰ ਤੇ ਵਰਤ ਸਕੋ।
ਇਹ ਡੰਡੀਆਂ ਪੇਟ ਲਈ ਨੇ ਬਹੁਤ ਚੰਗੀਆਂ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਇਹ ਸਮਝਾਂਗੇ ਕਿ ਇਹ ਡੰਡੀਆਂ ਕਿਵੇਂ ਚੰਗੀਆਂ ਨੇ ਪੇਟ ਵਾਸਤੇ, ਪਰ ਅੱਜ ਜਿਹੜੇ ਹਾਲਾਤਾਂ ਦੇ ਵਿੱਚੋਂ ਇਸ ਵੇਲੇ ਸਾਡਾ ਪੰਜਾਬ ਲੰਘ ਰਿਹਾ ਹੈ ਹੜ੍ਹਾਂ ਦੀ ਮਾਰ ਹੇਠ, ਤੇ ਉਸ ਤੋਂ ਬਾਅਦ ਦੇ ਜਿਹੜੇ ਹਾਲਾਤ ਨੇ ਬਣ ਰਹੇ ਨੇ ਬੜੇ ਹੀ ਬਦ ਤੋਂ ਬੱਤਰ ਹੁੰਦੇ ਜਾ ਰਹੇ ਨੇ। ਅਜਿਹੇ ਦੇ ਵਿੱਚ ਹੜ੍ਹਾਂ ਦੀ ਮਾਰ ਹੇਠ ਆਏ ਜਿਹੜੇ ਇਲਾਕੇ ਹੈਗੇ ਨੇ ਉਹਨਾਂ ਦਾ ਪਾਣੀ ਤਾਂ ਖਰਾਬ ਹੋਇਆ ਹੀ ਹੋਇਆ, ਪਰ ਉੱਥੇ ਬਿਮਾਰੀਆਂ ਵੀ ਪਾਣੀ ਉਤਰਨ ਤੋਂ ਬਾਅਦ ਬਹੁਤ ਜ਼ਿਆਦਾ ਫੈਲਣ ਦਾ ਖਦਸ਼ਾ ਹੈ। ਸਾਡੇ ਨਾਲ ਨੇ ਡਾਕਟਰ ਵਰਿੰਦਰ ਸਿੰਘ ਭੁੱਲਰ, ਦੱਸਣਗੇ ਕਿ ਡੰਡੀਆਂ ਨੇ ਕਿਹਦੇ ਵਾਸਤੇ, ਕਿਵੇਂ ਔਰ ਕਿਸ ਤਰੀਕੇ ਨਾਲ ਇਹਦਾ ਇਸਤੇਮਾਲ ਕਰਨਾ ਔਰ ਚੰਗੀਆਂ ਪੇਟ ਵਾਸਤੇ ਕਿਵੇਂ ਨੇ। ਬਹੁਤ ਬਹੁਤ ਸਵਾਗਤ ਹੈ ਡਾਕਟਰ ਸਾਹਿਬ ਇੱਕ ਵਾਰ ਫਿਰ ਤੁਹਾਡਾ Haqeeqat TV Punjabi ਤੇ।
Haqeeqat TV Punjabi ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਅੱਛਾ ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਜਿਹੜੀਆਂ ਇਹ ਡੰਡੀਆਂ ਨੇ ਇਹ ਪੇਟ ਵਾਸਤੇ ਬਹੁਤ ਚੰਗੀਆਂ ਨੇ।
ਫਾਰੂਕੀ ਜੀ, ਤੁਸੀਂ ਸਿਰਫ ਇੱਕ ਚੀਜ਼ ਨੂੰ ਪ੍ਰੋਨਾਂਸ ਕੀਤਾ ਹੈ, ਇਹ ਇਕੱਲੇ ਪੇਟ ਵਾਸਤੇ ਨਹੀਂ, ਇਹ ਚਮੜੀ ਵਾਸਤੇ ਵੀ ਬਹੁਤ ਚੰਗੀਆਂ ਨੇ, ਇਹ ਦਿਲ ਦੇ ਰੋਗਾਂ ਲਈ ਵੀ ਬਹੁਤ ਚੰਗੀਆਂ ਨੇ। ਜਿੰਨੀਆਂ ਵੀ ਸੰਕਰਮਣ ਰੋਗ ਨੇ, ਜਿਸ ਤਰ੍ਹਾਂ ਬੈਕਟੀਰੀਆ ਨਾਲ ਰਿਲੇਟਡ, ਵਾਇਰਸ ਨਾਲ ਰਿਲੇਟਡ, ਫਲੂ ਨਾਲ ਰਿਲੇਟਡ, ਸਰਦੀ, ਜ਼ੁਕਾਮ, ਅਲਰਜੀ, ਜਿੰਨੀਆਂ ਵੀ ਨੰਬਰ ਆਫ ਅਲਰਜੀ ਨੇ ਉਹਦਾ ਵਾਸਤੇ ਵੀ ਬਹੁਤ ਚੰਗੀਆਂ ਨੇ। ਜਿਹੜੇ ਚੀਜ਼ਾਂ ਸਾਡੇ ਸਰੀਰ ਦੇ ਅੰਦਰ ਕੈਂਸਰ ਦਾ ਐਨਵਾਇਰਮੈਂਟ ਬਣਾਉਂਦੀਆਂ ਨੇ ਉਹਨਾਂ ਲਈ ਵੀ ਬਹੁਤ ਚੰਗੀਆਂ ਨੇ। ਜਿਹੜੀਆਂ ਚੀਜ਼ਾਂ ਸਾਡੇ ਬਾਡੀ ਦੇ ਅੰਦਰ ਦਰਦਾਂ ਦਾ ਮਾਹੌਲ ਬਣਾਉਂਦੀਆਂ ਨੇ ਉਹਦੇ ਲਈ ਵੀ ਚੰਗੀਆਂ ਨੇ।
ਓਕੇ,
ਸੋ ਇਹ ਲਗਾ ਲਓ ਵੀ ਸਿਰ ਦਰਦ ਤੋਂ ਲੈ ਕੇ ਬੁਖਾਰ, ਬੁਖਾਰ ਤੋਂ ਲੈ ਕੇ ਟਾਈਫਾਇਡ, ਟਾਈਫਾਇਡ ਤੋਂ ਲੈ ਕੇ ਜੋੜਾਂ ਦਰਦਾਂ ਦੀ ਸਮੱਸਿਆ, ਜੋੜਾਂ ਦਰਦਾਂ ਤੋਂ ਲੈ ਕੇ ਗਠੀਆ, ਗਠੀਆ ਤੋਂ ਲੈ ਕੇ ਕੈਂਸਰ ਦੀਆਂ ਸਮੱਸਿਆਵਾਂ, ਉੱਥੋਂ ਲੈ ਕੇ ਹਾਰਟ ਦੀਆਂ ਸਮੱਸਿਆਵਾਂ, ਉੱਥੋਂ ਲੈ ਕੇ ਅੱਗੇ ਜਾ ਕੇ ਚਮੜੀ ਦੇ ਰੋਗ। ਉਸ ਉਹ ਵੱਡੀ ਚੀਜ਼ ਕੀ ਹੈਗੀ ਆ, ਜਿਹੜੀ ਤੁਸੀਂ ਸਟਾਰਟਿੰਗ ਤੇ ਬੋਲਿਆ ਵੀ ਹੈ ਕਿ ਇਸ ਟਾਈਮ ਤੇ ਪੰਜਾਬ ਹੜ੍ਹਾਂ ਦੀ ਮਾਰ ਤੋਂ ਗੁਜ਼ਰ ਰਿਹਾ।
ਹਾਂਜੀ,
ਜਦੋਂ ਹੜ੍ਹਾਂ ਦੀ ਮਾਰ ਪੈਂਦੀ ਹੈ ਤਾਂ ਉਦੋਂ ਦੇਖੋ, ਜੇ ਤਾਂ ਹੜ੍ਹ ਦੀ ਡਿਊਰੇਸ਼ਨ ਥੋੜ੍ਹੇ ਟਾਈਮ ਦੀ ਰਵੇ ਤੇ ਭਿਆਨਕ ਰੂਪ ਨਾ ਲਵੇ, ਫਿਰ ਸਿਨੈਰੀਓ ਕੁਛ ਹੋਰ ਹੁੰਦਾ।
ਠੀਕ ਹੈ।
ਇਸ ਵਾਰ ਦਾ ਹੜ੍ਹ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ 1988 ਦੇ ਹੜ੍ਹ ਨਾਲੋਂ ਵੀ ਜ਼ਿਆਦਾ ਭਿਆਨਕ ਰੂਪ ਲੈ ਲਿਆ।
ਭਿਆਨਕ ਸੀ।
ਡੈਮੇਜ ਬਹੁਤ ਵੱਡਾ ਹੋਇਆ ਹੈ ਔਰ ਉਸ ਡੈਮੇਜ ਦੇ ਮੱਦੇਨਜ਼ਰ ਰੱਖਦੇ ਹੋਏ ਜੋ ਮਟੀਰੀਅਲਿਸਟਿਕ ਡੈਮੇਜ ਹੋਇਆ ਉਹ ਤਾਂ ਹੋਇਆ ਹੀ ਹੈ, ਜੋ ਪਰਿਵਾਰਾਂ ਦਾ ਮਾਲੀ ਡੈਮੇਜ ਹੋਇਆ ਤਾਂ ਹੋਇਆ ਹੀ ਹੈ। ਜਦੋਂ ਹੜ੍ਹਾਂ ਦਾ ਪਾਣੀ ਉਤਰਦਾ ਉਸ ਤੋਂ ਬਾਅਦ ਜਿਹੜਾ ਸਰੀਰਕ ਫਿਜ਼ੀਕਲੀ ਡੈਮੇਜ ਹੁੰਦਾ ਹੈ ਰੋਗਾਂ ਦੇ ਰੂਪ ਦੇ ਵਿੱਚ, ਔਰ ਇਸ ਤਰ੍ਹਾਂ ਦਾ ਹੜ੍ਹ ਜਿਹੜਾ ਕਿ ਭਿਆਨਕ ਰੂਪ ਚ ਆਇਆ ਹੋਵੇ, ਇਹ ਅੱਗੇ ਜਾ ਕੇ ਮਹਾਂਮਾਰੀ ਚ ਕਨਵਰਟ ਹੋ ਜਾਂਦਾ ਹੈ।
ਜਦੋਂ ਮਹਾਮਾਰੀ ਦੇ ਵਿੱਚ ਕਨਵਰਟ ਹੁੰਦਾ ਹੈ, ਉਦੋਂ ਬਹੁਤ ਤਰ੍ਹਾਂ ਇਸ ਤਰ੍ਹਾਂ ਦੇ ਰੋਗ ਹਰ ਬੰਦੇ ਤੱਕ ਰੀਚ ਕਰਦੇ ਨੇ, ਕਿਉਂਕਿ ਹੜ੍ਹਾਂ ਦੇ ਪਾਣੀ ਦੇ ਨਾਲ ਜੀਵ ਜੰਤੂ ਅੰਦਰ ਮਰੇ ਨੇ, ਉਹਨਾਂ ਦੀਆਂ ਲਾਸ਼ਾਂ ਜਿਹੜੀਆਂ ਨੇ ਅੰਦਰ ਪਈਆਂ ਨੇ।
ਠੀਕ ਹੈ। ਪਈਆਂ ਨੇ।
ਉਸ ਤੋਂ ਇਲਾਵਾ ਪਾਣੀ ਖੇਤਾਂ ਦੇ ਵਿੱਚ ਦੀ ਗੁਜ਼ਰਿਆ, ਖੇਤਾਂ ਦੇ ਜਿਹੜੇ ਜੀਵ ਨੇ ਉਹ ਵੀ ਵਿੱਚੇ ਮਰੇ ਨੇ।
ਬਿਲਕੁਲ ਠੀਕ।
ਜਿਵੇਂ ਕਿ ਚੂਹਾ ਬਹੁਤ ਹੁੰਦਾ ਹੈ ਫਸਲਾਂ ਦੇ ਵਿੱਚ, ਤਾਂ ਉਹ ਚੂਹਾ ਵੀ ਮਰਿਆ।
ਖੇਤਾਂ 'ਚ, ਹਾਂਜੀ।
ਚੂਹੇ ਤੋਂ ਪਲੇਗ ਨਾਮ ਦੀ ਜਿਹੜੀ ਰੋਗ ਹੈ ਉਹ ਫੈਲਦਾ ਹੈ ਕਿ ਸੰਕਰਮਣ ਦੇ ਤੌਰ ਦੇ ਉੱਤੇ।
ਠੀਕ ਹੈ।
ਪਸ਼ੂ ਮਰੇ ਨੇ, ਉੱਥੋਂ ਵੀ ਸੰਕਰਮਣ ਰੋਗ ਵੱਧਦੇ ਨੇ, ਬੈਕਟੀਰੀਅਲ ਤੇ ਵਾਇਰਲ ਇਨਫੈਕਸ਼ਨ ਵੱਧਦੀ ਹੈ, ਜਿਹੜੀ ਕਿ ਹਵਾ ਰਾਹੀਂ ਟਰੈਵਲ ਕਰਦੀ ਹੈ।
ਇਨਫੈਕਸ਼ਨ ਵੱਧਦੀ ਹੈ। ਹਵਾ ਰਾਹੀਂ?
ਹਵਾ ਰਾਹੀਂ ਟਰੈਵਲ ਕਰਦੀ ਹੈ। ਮੈਂ ਇੱਕ ਚੀਜ਼ ਹੋਰ ਦੱਸ ਦਿਆਂ, ਹੜ੍ਹ ਪੰਜਾਬ ਦੇ ਇੱਕ ਨਾਰਥ ਸਾਈਡ ਤੇ ਆਏ ਨੇ ਜਾਂ ਲਹਿੰਦੇ ਪੰਜਾਬ ਵਾਲੀ ਸਾਈਡ ਤੋਂ ਨੂੰ ਆਏ ਨੇ, ਲੇਕਿਨ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਇਹ ਪ੍ਰਭਾਵਿਤ ਸਿਰਫ ਇਕੱਲਾ ਪੰਜਾਬ ਦਾ ਹਿੱਸਾ ਹੀ ਰਹੇਗਾ।
ਠੀਕ ਹੈ। ਓਕੇ।
ਉੱਥੋਂ ਜਿਹੜੀ ਸੰਕਰਮਣ ਹੋ ਕੇ ਹਵਾ ਨੇ ਟਰੈਵਲ ਕਰਨਾ ਹੈ, ਇਨਫੈਕਟਡ ਹੋ ਕੇ ਹਵਾ ਨੇ ਟਰੈਵਲ ਕਰਨਾ ਹੈ, ਤਾਂ ਉਹਨੇ 500 ਕਿਲੋਮੀਟਰ ਤੋਂ ਲੈ ਕੇ 5000 ਕਿਲੋਮੀਟਰ ਤੱਕ ਟਰੈਵਲ ਕਰ ਜਾਣਾ।
ਠੀਕ ਹੈ।
ਤੇ ਇਹਦਾ ਮਤਲਬ ਇਹ ਹੈਗਾ ਕਿ ਇਹ ਨਹੀਂ ਹੈਗਾ ਜੇ ਕੋਈ ਬੰਦਾ ਦਿੱਲੀ ਬੈਠਾ ਹੈ, ਉਹ ਕਹਿੰਦਾ ਸਾਡੇ ਤਾਂ ਹੜ੍ਹ ਨਹੀਂ ਆਏ ਤੇ ਮੈਨੂੰ ਕੋਈ ਇਹਦਾ ਪਰ ਅਸਰ ਨਹੀਂ ਆਏਗਾ।
ਠੀਕ ਹੈ।
ਉਹਦੇ ਨੱਕ ਰਾਹੀਂ ਜਿਹੜੀ ਹਵਾ ਨੇ ਟਰੈਵਲ ਕਰਕੇ ਉਹਦੇ ਫੇਫੜਿਆਂ 'ਚ ਐਗਜ਼ਿਸਟ ਹੋਣਾ ਹੈ, ਉਸ ਤੋਂ ਬਾਅਦ ਉਹਨੇ ਉਹਦੇ ਲਹੂ ਦੇ ਵਿੱਚ ਐਡ ਔਨ ਹੋ ਕੇ ਆਂਤੜੀਆਂ ਤੱਕ ਮੂਵ ਕਰਨਾ ਹੈ, ਤਾਂ ਉੱਥੇ ਇਨਫੈਕਸ਼ਨ ਨੇ ਸਟੋਰੇਜ ਬਣਾਉਣੀ ਹੈ ਆਂਤੜੀਆਂ 'ਚ। ਇਨਫੈਕਸ਼ਨ ਹਮੇਸ਼ਾ ਆਂਤੜੀਆਂ ਦੇ ਵਿੱਚ ਸਟੋਰੇਜ ਬਣਾਉਂਦੀ ਹੈ।
ਠੀਕ ਹੈ।
ਜਦੋਂ ਉੱਥੇ ਸਟੋਰੇਜ ਬਣੀ ਤਾਂ ਸਭ ਤੋਂ ਪਹਿਲੀ ਚੀਜ਼ ਇਸ ਤਰ੍ਹਾਂ ਦੀ ਮਹਾਮਾਰੀ ਤੋਂ ਬਾਅਦ ਆਉਂਦੀ ਹੁੰਦੀ ਹੈ ਅੱਖਾਂ ਦੀ ਜਿਹੜੀ ਪ੍ਰੋਬਲਮ ਹੁੰਦੀ ਹੈ, ਆਈ ਫਲੂ, ਉਹਦੀ ਪ੍ਰੋਬਲਮ ਵੱਧਦੀ ਹੈ।
ਓਕੇ। ਉਹਦੇ 'ਚ ਕੰਮ ਕਰੇਗਾ ਜੀ?
ਬਿਲਕੁਲ ਕੰਮ ਕਰੇਗਾ। ਔਰ ਦੂਸਰੇ ਨੰਬਰ ਦੇ ਉੱਪਰ ਟਾਈਫਾਈਡ, ਡੇਂਗੂ, ਮਲੇਰੀਆ, ਇਸ ਤਰ੍ਹਾਂ ਦੇ ਰੋਗ ਵੀ ਡਿਵੈਲਪ ਹੁੰਦੇ ਨੇ। ਤੀਸਰੇ ਨੰਬਰ ਤੇ ਚਮੜੀ ਦੇ ਰੋਗ ਬਹੁਤ ਜ਼ਿਆਦਾ ਇਸ ਤਰ੍ਹਾਂ ਦੇ ਸਮੇਂ ਦੇ ਵਿੱਚ ਵੱਧ ਜਾਂਦੇ ਨੇ।
ਠੀਕ ਹੈ।
ਔਰ ਚਮੜੀ ਉੱਤੇ ਜਲਣ, ਅੱਖਾਂ ਦੇ ਵਿੱਚ ਜਲਣ, ਇਹ ਅਕਸਰ ਹੀ ਇਹਨਾਂ ਸਮੱਸਿਆਵਾਂ ਦੇ ਵਿੱਚ ਜਦੋਂ ਪਾਣੀ ਉਤਰ ਜਾਏਗਾ, ਸਨਲਾਈਟ ਡਾਇਰੈਕਟਲੀ ਉੱਥੇ ਮੂਵ ਕਰੇਗੀ।
ਠੀਕ ਹੈ।
ਉਸ ਤੋਂ ਜੇ ਦੇਖੋ, ਜੇ ਸਭ ਤੋਂ ਵੱਡੀ ਚੀਜ਼ ਇੱਕ ਪ੍ਰੋਟੈਕਸ਼ਨ ਵਾਲੀ ਸਾਈਡ ਆਪਣੇ ਮੁਲਕ ਦੇ ਵਿੱਚ ਹੈਗੀ ਹੈ ਕਿ ਸਾਡੇ ਕੋਲ ਸੂਰਜ ਇੱਕ ਪਾਵਰਫੁਲ ਡਾਕਟਰ ਹੈ।
ਠੀਕ ਹੈ ਜੀ।
ਜਦੋਂ ਅਗਰ ਤਾਂ ਉਹਦੀ ਧੁੱਪ ਚੰਗੇ ਢੰਗ ਨਾਲ ਪੈ ਗਈ, ਬਹੁਤ ਸਾਰੇ ਇਨਫੈਕਸ਼ਨ ਨੂੰ, ਬੈਕਟੀਰੀਆ ਨੂੰ ਉਹਨੇ ਬਰਨ ਕਰ ਦੇਣਾ, ਮਾਰ ਦੇਣਾ।
ਮਾਰ ਦੇਣਾ।
ਅਗਰ ਮੌਸਮ ਕਲਾਉਡੀ ਹੀ ਰਿਹਾ ਔਰ ਅੱਗੇ ਜਾ ਕੇ ਹੁਣ ਸਰਦੀ ਦਾ ਮੌਸਮ ਆਉਣ ਵਾਲਾ ਹੈ, ਉਸ ਢੰਗ ਨਾਲ ਇੱਕ ਫੁੱਲ ਕੁਆਂਟੀਟੀ ਦੇ ਵਿੱਚ ਸਨਲਾਈਟ ਨਾ ਮੂਵ ਕੀਤੀ ਧਰਤੀ ਉੱਪਰ, ਤਾਂ ਫਿਰ ਇਹ ਹੜ੍ਹ ਅੱਗੇ ਮਹਾਮਾਰੀ ਦਾ ਰੂਪ ਵੀ ਲੈ ਸਕਦੇ ਨੇ, ਜਿਹੜੇ ਕਿ ਬੱਚੇ।
ਠੀਕ ਹੈ। ਠੀਕ ਹੈ। ਲੈ ਸਕਦੇ ਨੇ।
ਔਰ ਜਦੋਂ ਵੀ ਮਹਾਮਾਰੀ ਆਉਂਦੀ ਹੈ, ਇਹਦੇ 'ਚ ਨਾ ਦੋ ਕੈਟਾਗਰੀ ਬਹੁਤ ਜ਼ਿਆਦਾ ਪ੍ਰਭਾਵਿਤ ਹੁੰਦੀਆਂ, ਬੱਚੇ ਤੇ ਬਜ਼ੁਰਗ।
ਬੱਚਿਆਂ ਦੇ ਅੰਦਰ ਆਲਰੇਡੀ ਹੁਣ ਮੌਸਮ ਚੇਂਜ ਹੋਣਾ ਹੈ, ਇਮਿਊਨਿਟੀ ਪਹਿਲਾਂ ਹੀ ਬੱਚਿਆਂ ਦੀ ਲੋ ਹੈ।
ਬਿਲਕੁਲ ਠੀਕ ਹੈ।
ਤਾਂ ਲੋ ਇਮਿਊਨਿਟੀ ਦੀ ਵਜ੍ਹਾ ਨਾਲ ਆਲਰੇਡੀ ਫਲੂ, ਕੋਲਡ, ਉਸ ਤੋਂ ਬਾਅਦ ਕਫ, ਰੇਸ਼ਾ ਬਹੁਤ ਵੱਧਦਾ ਹੈ, ਵਾਇਰਲ ਹੁੰਦਾ ਹੈ, ਫੀਵਰ ਲੰਬਾ ਟਾਈਮ ਰਹਿੰਦਾ ਹੈ। ਲੇਕਿਨ ਜਦੋਂ ਇਸ ਤਰ੍ਹਾਂ ਦੀ ਮਹਾਮਾਰੀ ਦਾ ਰੂਪ ਹਵਾ ਲੈ ਲੈਂਦੀ ਹੈ, ਤਾਂ ਉਦੋਂ ਆਂਤੜੀਆਂ ਦੇ ਵਿੱਚ ਗੁੱਡ ਬੈਕਟੀਰੀਆ, ਜਿਹੜਾ ਗੱਟ ਸਿਸਟਮ ਅੱਜ ਦੇ ਬੱਚਿਆਂ ਦਾ ਬਹੁਤ ਕਮਜ਼ੋਰ ਹੈ, ਉਹ ਗੁੱਡ ਬੈਕਟੀਰੀਆ ਸਪੋਰਟ ਨਹੀਂ ਕਰ ਪਾਉਂਦਾ, ਜਿਹਦੇ ਨਾਲ ਬੱਚਿਆਂ ਦੇ ਅੰਦਰ ਟਾਈਫਾਈਡ ਵੀ ਪਨਪਦਾ ਨਾਲ ਦੀ ਨਾਲ, ਔਰ ਬੱਚਿਆਂ ਨਾਲ ਪੇਟ ਦੇ ਰੋਗ ਵੀ ਪਨਪਦੇ ਆ, ਜਿਹਦੇ ਨਾਲ ਬੱਚਿਆਂ ਨੂੰ ਪੇਟ 'ਚ ਦਰਦ ਰਹਿਣਾ, ਬੱਚਿਆਂ ਦੇ ਅੰਦਰ ਪਾਣੀ ਦੀ ਮਾਤਰਾ ਦਾ ਘਟ ਜਾਣਾ, ਅੱਖਾਂ ਦੇ ਵਿੱਚ ਇਨਫੈਕਸ਼ਨ ਰਹਿਣਾ, ਚਮੜੀ ਦੇ ਉੱਪਰ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਰਹਿਣਾ। ਤਾਂ ਬਜ਼ੁਰਗਾਂ ਦੇ ਵਿੱਚ ਵੀ ਸੇਮ ਇਹ ਸਮੱਸਿਆ ਰਹਿੰਦੀ ਹੈ। ਮੋਸਟਲੀ ਬਜ਼ੁਰਗ ਜਿਨ੍ਹਾਂ ਨੂੰ ਸਾਹ ਦੀ ਸਮੱਸਿਆ ਹੈ, ਉਹ ਪ੍ਰਭਾਵਿਤ ਹੁੰਦੇ ਨੇ। ਮੋਸਟਲੀ ਬਜ਼ੁਰਗ ਜਿਨ੍ਹਾਂ ਨੂੰ ਆਲਰੇਡੀ ਚਮੜੀ ਦੀ ਸਮੱਸਿਆ, ਉਹ ਬਜ਼ੁਰਗ ਜਿਹੜੇ ਕਿਸੇ ਨਾ ਕਿਸੇ ਬਿਮਾਰੀ ਨਾਲ ਰਿਲੇਟਡ ਲਗਾਤਾਰ ਦਵਾਈਆਂ ਖਾ ਰਹੇ ਨੇ, ਉਹ ਇਹਦੇ ਤੋਂ ਪ੍ਰਭਾਵਿਤ ਹੁੰਦੇ ਨੇ। ਸੋ ਉਸ ਟਾਈਮ ਦੇ ਉੱਤੇ ਇਹ ਦੋਨੇ ਤਰ੍ਹਾਂ ਦੀ ਸਿਚੁਏਸ਼ਨ ਨੂੰ ਹੈਂਡਲ ਕਰਨ ਵਾਸਤੇ ਨੈਚੁਰਲ ਸਾਇੰਸ ਦੇ ਵਿੱਚ ਜਿਹੜੀ ਚੀਜ਼ ਪਈ ਹੋਈ ਹੈ ਬੜੀ ਪਾਵਰਫੁਲ, ਕੱਲੀ ਹਰਬ। ਆਪਾਂ ਹਲਦੀ ਦਾ ਜ਼ਿਕਰ ਕਰਦੇ ਹਾਂ ਬਹੁਤ ਵਾਰੀ।
ਠੀਕ ਹੈ।
ਹਲਦੀ ਦੇ ਕੋਲ ਇੱਕ ਕੰਪਾਊਂਡ ਆ ਕੁਰਕੁਮਿਨ।
ਠੀਕ ਹੈ।
ਤਾਂ ਉਹਨੂੰ ਕੈਂਸਰ ਦਾ ਇੱਕ ਵਰਦਾਨਿਕ ਹਰਬ ਬੋਲਿਆ ਜਾਂਦਾ ਹੈ।
ਠੀਕ ਹੈ।
ਆਪਾਂ ਗਾਰਲਿਕ ਦਾ ਜ਼ਿਕਰ ਕਰਦੇ ਹਾਂ, ਉਹਦੇ ਕੋਲ ਐਲੀਸਿਨ ਹੈ ਜੋ ਐਂਟੀ ਇਨਫਲਾਮੇਟਰੀ ਕੰਮ ਕਰਦਾ ਹੈਗਾ, ਜੋੜਾਂ ਦਰਦਾਂ ਨੂੰ ਠੀਕ ਕਰਦਾ ਹੈ। ਲੇਕਿਨ ਇਹ ਇਕੱਲੀ ਹਰਬ ਹੈ ਜਿਹਦੇ ਕੋਲ ਨੰਬਰ ਆਫ ਕੰਪਾਊਂਡਸ ਨੇ।
ਠੀਕ ਹੈ।
ਤੇ ਇਹਦੇ ਅੰਦਰ ਐਂਟੀ ਕੈਂਸਰ ਕੰਪਾਊਂਡ ਵੀ ਇਹਦੇ ਅੰਦਰ ਮਿਲ ਜਾਂਦਾ ਹੈ, ਐਂਟੀ ਇਨਫਲਾਮੇਟਰੀ ਵੀ। ਇਨਫਲਾਮੇਟਰੀ ਹੁੰਦਾ ਸੋਜ ਦੇ ਰੋਗ, ਜੋੜਾਂ ਦੇ ਰੋਗ, ਜੋੜਾਂ ਦਰਦਾਂ ਦੇ ਰੋਗ, ਚਾਹੇ ਉਹ ਗਠੀਆ ਹੈ, ਇਹ ਐਂਟੀ ਇਨਫਲਾਮੇਟਰੀ ਹੁੰਦਾ ਹੈ। ਠੀਕ, ਇਹ ਇੱਕ ਇਨਫਲਾਮੇਸ਼ਨ ਦਾ ਰੋਗ ਹੈਗਾ, ਉਹਦੇ ਉੱਤੇ ਆਪਾਂ ਐਂਟੀ ਇਨਫਲਾਮੇਟਰੀ ਕੋਈ ਹਰਬ ਲੈਣੀ ਹੁੰਦੀ ਹੈ। ਤਾਂ ਇਹ ਜਿਹੜੇ ਹੈਗੇ ਆ ਕੱਲੀ ਹਰਬ ਆ ਜਿਹ 'ਚ ਹੁਣ ਚਮੜੀ ਦੇ ਰੋਗ ਜਿਹੜੇ ਹੈਗੇ ਨੇ, ਉਹ ਬੈਕਟੀਰੀਅਲ ਤੇ ਵਾਇਰਲ ਹੁੰਦੇ ਨੇ, ਤਾਂ ਉਸ ਨੂੰ ਹੀਲ ਕਰਨ ਵਾਲਾ ਕੰਪਾਊਂਡ ਵੀ ਇਹਦੇ ਵਿੱਚ ਪਾਇਆ ਜਾਂਦਾ ਹੈ। ਗੈਟਿੰਗ? ਇਹਦੇ ਅੰਦਰ ਐਂਟੀ ਇਨਫਲਾਮੇਟਰੀ ਜਿਹੜਾ ਰੂਬੀਆ ਮੈਲਿਨ ਹੈ, ਉਹ ਇਹਦੇ ਅੰਦਰ ਕੰਪਾਊਂਡ ਪਾਇਆ ਜਾਂਦਾ ਹੈਗਾ। ਇਸ ਤੋਂ ਅੱਗੇ ਇਹਦੇ ਅੰਦਰ ਮੋਲੋਜ਼ਿਨ ਨਾਮ ਦਾ ਕੰਪਾਊਂਡ ਪਾਇਆ ਜਾਂਦਾ, ਐਂਟੀ ਕੈਂਸਰਸ ਰੋਲ ਨਿਭਾਉਂਦਾ ਹੈਗਾ। ਇਹਦੇ ਅੰਦਰ ਮੈਥੋਲਿਨ ਅਰਕ ਨਾਮ ਦਾ ਕੰਪਾਊਂਡ ਪਾਇਆ ਜਾਂਦਾ, ਜਿਹੜਾ ਚਮੜੀ ਦੇ ਰੋਗਾਂ ਦੇ ਨੂੰ ਹੀਲ ਕਰਦਾ ਹੈਗਾ। ਸੋ ਕੁਦਰਤ ਨੇ ਬਹੁਤ ਪ੍ਰਭਾਵਿਤ ਚੀਜ਼ਾਂ ਸਾਨੂੰ ਹਰ ਤਰ੍ਹਾਂ ਦੀ ਕੰਡੀਸ਼ਨ 'ਚ ਸਾਹਮਣਾ ਕਰਨ ਵਾਲੀਆਂ ਤੇ ਹੀਲ ਕਰਨ ਵਾਲੀਆਂ ਹਰਬਸ ਪ੍ਰੋਵਾਈਡ ਕਰਵਾਈਆਂ ਨੇ। ਸੋ ਉਹਨਾਂ ਹਰਬਸ ਦੇ ਵਿੱਚੋਂ ਹੀ ਇਹ ਹੈ ਕਿ ਅਸੀਂ ਸਮਝਿਆ ਕਿ ਇਸ ਟਾਈਮ ਤੇ ਕਿਉਂ ਨਾ ਕਿਸ ਤਰ੍ਹਾਂ ਦੀ ਹਰਬ ਬਾਰੇ ਜਾਗਰੂਕ ਕੀਤਾ ਜਾਵੇ। ਕੋਈ ਵੀ ਬੰਦਾ ਕਿਤੇ ਵੀ ਵੀਡੀਓ ਦੇਖ ਰਿਹਾ ਹੈਗਾ, ਅਗਰ ਇਸ ਖਾਸ ਕਰਕੇ ਜਿਹੜੇ ਹੜ੍ਹ ਵਾਲੇ ਏਰੀਆ ਨੇ, ਪ੍ਰਭਾਵਿਤ ਏਰੀਆ ਨੇ, ਉੱਥੇ ਜ਼ਰੂਰ ਇਹਨਾਂ ਚੀਜ਼ਾਂ ਨੂੰ ਪ੍ਰਮੋਟ ਵੀ, ਔਰ ਸਾਡੀ ਵੀ ਕੋਸ਼ਿਸ਼ ਰਹੇਗੀ ਕਿ ਉੱਥੇ ਜਾ ਕੇ ਅਸੀਂ ਇਹਦਾ ਲੰਗਰ ਵੀ ਲਗਾਈਏ।
ਇਹਨੂੰ ਅਸੀਂ ਉੱਥੇ ਜਾ ਕੇ ਵੰਡੀਏ ਵੀ, ਪਾਊਚ ਬਣਾ ਕੇ ਅਸੀਂ ਵੰਡੀਏ, ਤਾਂ ਜੋ ਇਹਨੂੰ ਗਰਮ ਪਾਣੀ 'ਚ ਬੋਇਲ ਕਰਕੇ ਤੁਸੀਂ ਇੱਕ ਦਵਾਈ ਦੇ ਤੌਰ ਤੇ ਔਰ ਇੱਕ ਨੈਚੁਰਲ ਡਾਕਟਰ ਦੇ ਤੌਰ ਤੇ ਵਰਤ ਸਕੋ।
ਠੀਕ ਹੈ।
ਇਹ ਜੀ।
ਇਹ ਹੈ ਕੀ ਚੀਜ਼ ਤੁਸੀਂ ਮਤਲਬ ਲੈਣ ਗਿਣਾਤੀ ਜੀ ਇਹਨਾਂ ਦੇ ਫਾਇਦਿਆਂ ਦੀ, ਇਹਦਾ ਮਤਲਬ ਇਹ ਔਸ਼ਧੀਆਂ ਦਾ ਭੰਡਾਰ ਹੈਗਾ। ਇਹ ਹੈ ਕੀ ਚੀਜ਼, ਕਿਸ ਚੀਜ਼ ਦੇ ਡੰਡੀਆਂ ਨੇ ਜੀ, ਹੁਣ ਸਾਨੂੰ ਇਹ ਵੀ ਦੱਸ ਦਿਓ ਤੇ ਇਹਦਾ ਇਸਤੇਮਾਲ ਕਰਨ ਮਤਲਬ ਕਿਸ ਤਰੀਕੇ ਨਾਲ ਕਰੀਏ ਅਸੀਂ?
ਇੱਕ ਯੂਨੀਵਰਸਲ ਰੈਮਡੀਜ਼ ਹੈ ਫਾਰੂਕੀ ਜੀ, ਹਰਬ ਹੈ। ਯੂਨੀਵਰਸਲ ਦਾ ਮਤਲਬ ਇਹ ਹੁੰਦਾ ਜਿਹੜੀ ਸਾਰੇ ਰੋਗਾਂ ਦੇ ਉੱਤੇ ਆਪਣਾ ਪਰਫਾਰਮ ਕਰਦੀ ਹੈਗੀ ਆ। ਇਹਨੂੰ ਵੈਸੇ ਆਯੁਰਵੈਦਿਕ ਤੌਰ ਤੇ ਮੰਜਿਸ਼ਠਾ ਬੋਲਿਆ ਜਾਂਦਾ ਹੈ ਔਰ ਦਾ ਬੋਟੈਨੀਕਲ ਨੇਮ ਰੂਬੀਆ ਕਾਰਡੀਫੋਲੀਆ ਹੈ।
ਠੀਕ ਹੈ।
ਤਾਂ ਇਹਨੂੰ ਨਾਰਮਲੀ ਆਪਾਂ ਪੰਸਾਰੀ ਤੋਂ ਵੀ ਬਾਈ ਕਰ ਸਕਦੇ।
ਮਜੀਠ ਕਹਿ ਕੇ ਲੈ ਲੈਂਦੇ ਜੀ ਅਸੀਂ।
ਹਾਂ, ਮਜੀਠ ਕਹਿ ਕੇ ਲੈ ਸਕਦੇ ਹੋ।
ਠੀਕ ਹੈ।
ਇਹਦੇ ਰੂਪ ਦੋ ਹੁੰਦੇ ਨੇ, ਇੱਕ ਤਾਂ ਪਾਊਡਰ ਵੀ ਤੁਸੀਂ ਇਹਦਾ ਲੈ ਸਕਦੇ ਹੋ, ਪਾਊਡਰ ਦਾ ਯੂਜ਼ ਡਿਫਰੈਂਟ ਹੈ। ਦੂਸਰਾ ਤੁਸੀਂ ਡੰਡੀਆਂ ਨੂੰ ਆਪਾਂ ਉਦੋਂ ਯੂਜ਼ ਕਰਨਾ ਜਦੋਂ ਆਪਾਂ ਇਹਦਾ ਕਾਵਾ ਬਣਾਉਣਾ, ਇਹਦੀ ਚਾਹ ਬਣਾਉਣੀ ਆ।
ਠੀਕ ਹੈ।
ਠੀਕ ਹੈ। ਚਾਹ ਦਾ ਭਾਵ ਮੇਰਾ ਉਹ ਨਹੀਂ ਹੈਗਾ ਕਿ ਤੁਸੀਂ ਇਹਦੇ ਵਿੱਚ ਦੁੱਧ ਪਾ ਲਈਏ, ਦੁੱਧ ਨਹੀਂ ਪਾਉਣਾ ਹੈਗਾ।
ਦੁੱਧ ਪਾ ਲਈਏ।
ਤੁਸੀਂ ਤਕਰੀਬਨ ਗਿਣਤੀ ਦੀਆਂ, ਅਗਰ ਤੁਸੀਂ 3 ਕੱਪ 4 ਕੱਪ ਬਣਾਉਣੇ ਨੇ, ਆਪਾਂ 1 ਕੱਪ ਤੋਂ ਹੀ ਲੈਂਦੇ ਆਈਡੀਆ, 1 ਕੱਪ ਬਣਾਉਣਾ ਹੈ, ਤੁਸੀਂ ਗਿਣਤੀ ਦੀਆਂ ਇੱਥੋਂ 5 ਡੰਡੀਆਂ ਇਸ ਸਾਈਜ਼ ਦੀਆਂ ਲੈਣੀਆਂ ਨੇ। ਇਹ 5 ਡੰਡੀਆਂ ਤੁਸੀਂ ਲਓਗੇ, 2 ਕੱਪ ਪਾਣੀ ਪਾਉਣਾ, ਜਦੋਂ 1 ਕੱਪ ਰਹਿ ਗਿਆ ਤਾਂ ਤੁਸੀਂ ਉਹਨੂੰ ਉਤਾਰ ਲੈਣਾ, ਹਲਕਾ ਜਿਹਾ ਕੋਸਾ ਹੋ ਗਿਆ। ਹਾਂ, ਇਹਨੂੰ ਤੁਸੀਂ ਅਗਰ ਡਾਇਬਟਿਕ ਨਹੀਂ ਹੋ ਤਾਂ ਟੇਸਟ ਨੂੰ ਵੀ ਤੁਸੀਂ ਨਾਲ ਇਨਹਾਂਸ ਕਰਨਾ ਚਾਹੁੰਦੇ, ਥੋੜ੍ਹੀ ਜਿਹੀ ਇਹ 'ਚ ਮਿਸ਼ਰੀ ਐਡ ਕਰ ਸਕਦੇ ਧਾਗੇ ਵਾਲੀ।
ਠੀਕ ਹੈ।
ਠੀਕ ਹੈ। ਤਾਂ ਤੁਸੀਂ ਇਹਨੂੰ ਪੀਂਦੇ ਹੋ। ਜਿਹੜੇ ਲੋਕਾਂ ਨੂੰ ਬੁਖਾਰ ਹੈ, ਜਿਨ੍ਹਾਂ ਨੂੰ ਫੀਵਰ ਚੱਲ ਰਿਹਾ, ਖਾਸ ਕਰ ਟਾਈਫਾਇਡ ਵਾਲੀਆਂ ਭੈਣਾਂ, ਲਗਾਤਾਰ 1 ਕੱਪ ਸਵੇਰੇ ਬਣਾ ਲੈਣਾ, 1 ਕੱਪ ਸ਼ਾਮ ਨੂੰ ਬਣਾ ਲੈਣਾ।
ਠੀਕ ਹੈ। ਠੀਕ ਹੈ।
ਠੀਕ ਹੈ। ਔਰ 3 ਕੁ ਦਿਨ, ਟਾਈਫਾਇਡ ਵਾਲਿਆਂ ਨੂੰ 72 ਘੰਟੇ ਲੱਗਦੇ ਆ।
ਠੀਕ ਹੈ।
ਬਾਡੀ 'ਚ ਪਸੀਨਾ ਵੱਜੇਗਾ।
ਠੀਕ ਹੈ।
ਠੀਕ ਆ। ਔਰ ਇੱਕਦਮ ਇਨਸਟੈਂਟ ਊਰਜਾ ਦਾ ਪ੍ਰਵਾਹ ਵੱਧਦਾ ਇਹਦੇ ਨਾਲ, ਔਰ ਇਮਿਊਨਿਟੀ ਨੂੰ ਬਹੁਤ ਤੇਜ਼ੀ ਨਾਲ ਵਧਾਉਂਦੀ ਹੈ, ਕਿਉਂਕਿ ਇਮਿਊਨਿਟੀ ਵਧੇਗੀ ਤਾਂ ਤੁਸੀਂ ਸੰਕਰਮਣ ਰੋਗਾਂ ਦਾ ਸਾਹਮਣਾ ਕਰ ਪਾਓਗੇ। ਬਹੁਤ ਤੇਜ਼ੀ ਨਾਲ ਵਧਾਉਂਦੀ ਹੈਗੀ ਆ। ਭਾਵ ਜਿੱਥੇ ਅਸੀਂ ਦੂਸਰੇ ਨੈਚੁਰਲ ਚੀਜ਼ਾਂ ਲੈਂਦੇ ਤੇ ਇਮਿਊਨਿਟੀ ਵਧਣ ਲੱਗੇ ਕੋਈ 21 ਦਿਨ ਲੈਂਦੀ ਹੈ ਬਾਡੀ, ਇੱਥੇ 72 ਘੰਟੇ ਲੈਣੇ ਆ ਬਾਡੀ ਨੇ।
ਕਿਆ ਬਾਤ ਹੈ।
72 ਘੰਟੇ ਦੇ ਵਿੱਚ ਵਿੱਚ ਇਹਨੇ ਇਮਿਊਨਿਟੀ ਨੂੰ ਉੱਪਰ ਲੈ ਆਉਣਾ।
ਮਤਲਬ ਇਹ ਡੰਡੀਆਂ ਜਿਹੜੀਆਂ 72 ਘੰਟੇ ਦੇ ਵਿੱਚ ਵਿੱਚ ਖੋਈ ਹੋਈ ਤਾਕਤ ਹੈਗੀ ਜਿਹੜੀ ਸਾਡੀ ਬਿਮਾਰੀਆਂ ਨਾਲ ਲੜਨ ਦੀ, ਉਹ ਵਾਪਸ ਲਿਆਏਗੀ।
ਬਿਲਕੁਲ, ਇਹਨੇ ਪ੍ਰਾਣ ਸ਼ਕਤੀ ਤੁਹਾਨੂੰ ਵਾਪਸ ਦੇਣੀ ਹੈ, ਕਿਉਂਕਿ ਇਹਦਾ ਸਭ ਤੋਂ ਪਹਿਲਾ ਵੱਡਾ ਕੰਮ ਹੈਗਾ ਇਹਨੇ ਪਾਚਨ ਤੰਤਰ ਨੂੰ ਐਕਟਿਵ ਕਰਨਾ ਹੈ। ਪਾਚਨ ਤੰਤਰ ਨੂੰ ਐਕਟਿਵ ਕਰਨ ਦਾ ਮਤਲਬ ਇਹ ਨਹੀਂ ਇਕੱਲੀ ਭੁੱਖ ਹੀ ਵਧਣੀ ਹੈ, ਉਹਦਾ ਮਤਲਬ ਗੱਟ ਸਿਸਟਮ ਅੰਦਰ ਜਿਹੜਾ ਗੁੱਡ ਬੈਕਟੀਰੀਆ ਆਂਤੜੀਆਂ 'ਚ, ਉਹਦੇ ਅੰਦਰ ਜਾਨ ਭਰਨੀ। ਟਾਈਫਾਇਡ ਸਟੋਰ ਕਿੱਥੇ ਹੁੰਦਾ ਹੈ? ਆਂਤੜੀਆਂ ਦੇ ਵਿੱਚ। ਕੋਈ ਵੀ ਸੰਕਰਮਣ ਹੁਣ ਆਈ ਫਲੂ ਹੈ, ਆਈ ਫਲੂ ਜਦੋਂ ਹੁੰਦਾ ਹੈ ਤਾਂ ਅਸੀਂ ਦਵਾਈ ਲੈ ਰਹੇ ਹੁੰਦੇ ਹਾਂ ਅੱਖਾਂ ਦੀ, ਲੇਕਿਨ ਉਹਦੀ ਰੂਟਸ ਹੁੰਦੀ ਹੈ ਆਂਤੜੀਆਂ 'ਚ। ਆਂਤੜੀਆਂ ਦੇ ਵਿੱਚ ਹੀਟ ਇੰਨੀ ਤੇਜ਼ੀ ਨਾਲ ਵੱਧ ਜਾਂਦੀ ਹੈ ਕਿ ਉਹ ਹੁਣ ਸਾਰੇ ਦਾ ਸਾਰਾ ਸਕੈਲਪ ਏਰੀਆ, ਫੇਸ ਵਾਲਾ ਏਰੀਆ ਆਂਤੜੀਆਂ ਨਾਲ ਜੁੜਿਆ ਹੋਇਆ ਹੈ।
ਠੀਕ ਹੈ। ਠੀਕ ਹੈ। ਉੱਪਰ ਤੋਂ ਲੈ ਕੇ ਹੇਠਾਂ।
ਯੈਸ, ਤੁਹਾਡੀ ਆਂਤੜੀਆਂ 'ਚ ਗਰਮੈਸ਼ ਹੁੰਦੀ ਤੇ ਛਾਲੇ ਤੁਹਾਡੀ ਜ਼ੁਬਾਨ ਤੇ ਹੁੰਦੇ ਆ।
ਤੁਹਾਡੀਆਂ ਆਂਤੜੀਆਂ 'ਚ ਗਰਮੈਸ਼ ਹੁੰਦੀ, ਤਾਂ ਸੰਕਰਮਣ ਜਦੋਂ ਇਨਫੈਕਟਡ, ਜਦੋਂ ਬੈਕਟੀਰੀਆ ਵਾਇਰਸ ਸਟੋਰ ਹੁੰਦਾ ਤਾਂ ਆਂਤੜੀਆਂ 'ਚ ਸਟੋਰ ਹੁੰਦਾ। ਆਂਤੜੀਆਂ 'ਚ ਹੀਟ ਵਧਾ ਦਿੰਦਾ। ਜਦੋਂ ਹੀਟ ਵਧਾਉਂਦਾ ਹੈ ਤਾਂ ਜਲਣ ਅੱਖਾਂ 'ਚ ਹੁੰਦੀ ਹੈ। ਠੀਕ ਹੈ, ਤਾਂ ਉੱਥੇ ਅਸੀਂ ਜਿੱਥੇ ਇੱਥੇ ਅੱਖਾਂ ਇਨਫੈਕਟਡ ਨੇ ਉਹਦਾ ਟ੍ਰੀਟਮੈਂਟ ਲੈ ਰਹੇ ਹਾਂ, ਤੇ ਨਾਲ ਸਾਨੂੰ ਪੇਟ ਦਾ ਟ੍ਰੀਟਮੈਂਟ ਲੈਣਾ ਪਏਗਾ। ਅਗਰ ਜੇ ਤੁਸੀਂ ਨੈਚੁਰਲ ਢੰਗ ਨਾਲ ਉਹਨੂੰ ਠੀਕ ਕਰਨਾ ਹੈ ਤਾਂ ਉਹਦੇ ਵਾਸਤੇ ਇਹਨੇ ਆਪਣਾ ਰੋਲ ਨਿਭਾਉਣਾ। ਜਿਨ੍ਹਾਂ ਨੂੰ ਗਠੀਆ ਹੈ, ਜੋੜਾਂ ਦਾ ਦਰਦ ਹੈ, ਸੋਜ ਆ ਜਾਂਦੀ ਹੈ, ਉਹਨਾਂ ਨੇ ਵੀ ਇਸੇ ਡੰਡੀ ਦਾ ਕਾੜਾ ਬਣਾਉਣਾ।
ਕੀ ਬਾਤ
ਹਾਂ, ਉਹਨਾਂ ਨੇ ਵੀ ਇਸੇ ਡੰਡੀ ਦਾ ਕਾੜਾ ਬਣਾਉਣਾ ਹੈ। ਸੈਕੰਡਲੀ ਕੀ ਹੈਗਾ?
ਪੀਣਾ ਕਿਸ ਵੇਲੇ ਡਾਕਟਰ ਸਾਹਿਬ? ਕਾੜਾ ਬਣਾ ਲਿਆ ਤੇ ਫਿਰ ਇਹ ਕੀ ਚੀਜ਼ ਹੈਗੀ?
ਜੀ, ਇੱਥੇ ਵੀ ਆ ਰਹੇ ਆਪਾਂ। ਤਾਂ ਪੀਣ ਦਾ ਜਿਹੜਾ ਟਾਈਮ ਹੈਗਾ, ਸਵੇਰ ਖਾਲੀ ਪੇਟ ਜਦੋਂ ਉੱਠਦੇ ਹੋ, ਸ਼ਾਮ ਨੂੰ 5-6 ਵਜੇ ਫਿਰ ਪੇਟ ਸਾਡਾ ਖਾਲੀ ਹੁੰਦਾ, ਉਦੋਂ ਵੀ ਤੁਸੀਂ ਲੈ ਸਕਦੇ ਹੋ।
ਠੀਕ ਹੈ, ਜਿਸ ਵੇਲੇ ਮਤਲਬ ਸਨੈਕਸ ਵਗੈਰਾ ਲੈਣ ਦਾ ਟਾਈਮ ਹੁੰਦਾ।
ਹਾਂ, 5 ਤੋਂ 6 ਸਾਡਾ ਪੇਟ ਨਾਰਮਲੀ ਖਾਲੀ ਹੁੰਦਾ, ਤੁਸੀਂ ਉਦੋਂ ਵੀ ਇਹਨੂੰ ਪੀ ਸਕਦੇ ਹੋ। ਹੁਣ ਤੁਸੀਂ ਆ ਗਿਆ ਪਾਊਡਰ। ਜਿਹੜੇ ਲੋਕ ਜਿਨ੍ਹਾਂ ਨੂੰ ਜੋੜਾਂ ਦਰਦਾਂ ਦੀ ਪ੍ਰੋਬਲਮ ਹੈ, ਜਿਨ੍ਹਾਂ ਨੂੰ ਚਮੜੀ ਦੇ ਰੋਗ ਨੇ, ਜਾਂ ਜਿਨ੍ਹਾਂ ਨੂੰ ਕੈਂਸਰ ਨਾਲ ਰਿਲੇਟਡ ਦਵਾਈਆਂ ਖਾ ਰਹੇ ਨੇ, ਜਾਂ ਸਟੇਜ 1 ਹੈ, 2 ਹੈ, ਖਾਲੀ CA 125, CA 15, CA 19.9 ਇਹ ਪੋਜ਼ਿਟਿਵ ਆ ਗਏ ਨੇ, ਠੀਕ ਹੈ, ਤਾਂ ਉੱਥੇ ਤੁਸੀਂ ਫਿਰ ਇਹਦੇ ਪਾਊਡਰ ਦੀ ਚਾਹ ਬਣਾ ਕੇ ਲੈਣੀ ਹੈਗੀ ਹੈ।
ਠੀਕ ਹੈ,
ਉਹਦੇ 'ਚ ਵੀ ਸੇਮ ਹੈ, 2 ਕੱਪ ਪਾਣੀ ਨੂੰ ਬੋਇਲ ਕਰਨਾ ਹੈ। ਫਰਕ ਹੈ ਕਿ ਡੰਡੀਆਂ ਨੂੰ ਅਸੀਂ ਜਦੋਂ ਬੋਇਲ ਕਰਦੇ ਹਾਂ ਉਦੋਂ ਪਹਿਲਾਂ ਹੀ ਪਾ ਲੈਂਦੇ ਹਾਂ, ਲੇਕਿਨ ਜਦੋਂ ਪਾਊਡਰ ਪਾਉਣਾ ਹੈਗਾ, ਜਦੋਂ 2 ਕੱਪ ਉਬਲ ਕੇ 1 ਕੱਪ ਰਹਿ ਗਿਆ, ਪਾਣੀ ਉੱਪਰ ਹੀ ਹੈ, ਅੱਗ ਦੇ ਉੱਪਰ ਹੀ, ਉਦੋਂ ਤੁਸੀਂ ਇਹਨੂੰ ਵਿੱਚ ਐਡ ਕਰਨਾ ਹੈ।
ਠੀਕ ਹੈ, ਓਕੇ,
ਠੀਕ ਹੈ, ਉਦੋਂ ਇਹਨੂੰ ਐਡ ਕਰਨਾ ਹੈ। ਜਦੋਂ ਪ੍ਰੋਪਰ ਇਹਦਾ ਰੰਗ ਉਹਨੂੰ ਚੜ ਗਿਆ ਪਾਣੀ ਨੂੰ, ਫਿਰ ਤੁਸੀਂ ਇਹਨੂੰ ਉਤਾਰ ਲੈਣਾ ਤੇ ਨਾਰਮਲ ਕਰਕੇ ਪੀ ਲੈਣਾ। ਦੂਸਰੇ ਨੰਬਰ ਤੇ ਕੀ ਹੈਗਾ, ਪਾਊਡਰ ਨੂੰ ਜਦੋਂ ਤੁਸੀਂ ਯੂਜ਼ ਕਰਨਾ, ਖਾਸ ਕਰਕੇ ਨਜ਼ਲਾ, ਜ਼ੁਕਾਮ ਤੇ ਫੀਵਰ ਵਾਲੇ ਪੇਸ਼ੈਂਟ ਨੇ, ਬੱਚਿਆਂ ਨੂੰ ਖਾਸ ਕਰਕੇ, ਤੁਸੀਂ 2 ਗ੍ਰਾਮ ਪਾਊਡਰ ਲੈਣਾ ਹੈਗਾ। 2 ਗ੍ਰਾਮ ਬਣੇਗਾ ਅਪਰੋਕਸ ਆ ਹਿੱਸਾ।
ਠੀਕ ਹੈ,
ਠੀਕ ਹੈ, ਸੌਰੀ, ਆ ਹਿੱਸਾ 2 ਗ੍ਰਾਮ ਤੱਕ ਬਣੇਗਾ।
ਠੀਕ,
2 ਗ੍ਰਾਮ ਪਾਊਡਰ ਲੈਣਾ ਹੈਗਾ ਔਰ ਇਹਦੇ 'ਚ ਉਹਨਾਂ ਕੁ ਆਪਾਂ ਸ਼ਾਇਦ ਹਨੀ ਐਡ ਕਰਾਂਗੇ, ਜਿਹਦੇ ਨਾਲ ਇਹਨੂੰ ਤੁਸੀਂ ਮਿਕਸ ਕਰਕੇ,
ਠੀਕ ਹੈ, ਸਿੱਧਾ ਵੀ ਇਨਟੇਕ ਕਰ ਸਕਦੇ ਹਾਂ?
ਹਾਂਜੀ, ਇਹਨੂੰ ਸਿੱਧਾ ਵੀ ਇਨਟੇਕ ਕਰ ਸਕਦੇ ਹੋ ਤੇ ਇਹਦੀ ਗੋਲੀ ਵੀ ਬਣਾ ਕੇ ਰੱਖ ਸਕਦੇ ਹੋ।
ਅੱਛਾ, ਮਤਲਬ ਗੋਲੀਆਂ ਵੱਟ ਕੇ ਰੱਖ ਲਈ,
ਹਾਂ, ਗੋਲੀਆਂ ਵੱਟ ਕੇ ਰੱਖ ਲਈਆਂ ਤਾਂ ਜੋ ਬੱਚਿਆਂ ਨੂੰ ਤੁਸੀਂ ਖਵਾਉਂਦੇ ਹੋ ਸਵੇਰੇ ਸ਼ਾਮ।
ਓਕੇ, ਬਣਾਓ ਸਰੀਰ ਦੀ ਗੋਲੀ ਬਣਾਓ।
ਬਿਲਕੁਲ ਜੀ ਬਿਲਕੁਲ, ਇਹ ਇੰਨਾ ਪਾਵਰਫੁਲ ਫਾਰਮੂਲਾ ਹੈ, ਟੌਪ ਸੀਕ੍ਰੇਟ ਮੈਂ ਕਹੂੰਗਾ ਇਹਨੂੰ।
ਠੀਕ ਹੈ,
ਬੱਚਿਆਂ ਨੂੰ, ਜਿਨ੍ਹਾਂ ਨੂੰ ਵੀ ਭੈਣਾਂ ਨੂੰ ਸਮੱਸਿਆ ਕਿ ਬੱਚੇ ਸਾਡੇ ਛੇਤੀ ਛਾਤੀ ਜਾਮ ਹੋ ਜਾਂਦੀ ਹੈ, ਨਜ਼ਲਾ ਜ਼ੁਕਾਮ ਹੋ ਜਾਂਦਾ ਹੈ, ਬੁਖਾਰ ਹੀ ਰਹਿੰਦਾ, ਲੱਤਾਂ ਦੁਖਦੀਆਂ ਰਹਿੰਦੀਆਂ ਨੇ, ਸਕੂਲ ਜਾਂਦਾ ਆ ਕੇ ਜਲਦੀ ਥੱਕ ਜਾਂਦਾ, ਡਿੱਗਦਾ, ਬਜ਼ੁਰਗਾਂ 'ਚ ਪ੍ਰੋਬਲਮ ਹੈ। ਇੱਕ ਹੋਰ ਮੈਂ ਚੀਜ਼ ਦੱਸ ਦਿਆਂ, ਤਾਂ ਤਕਰੀਬਨ ਬਜ਼ੁਰਗਾਂ ਦਾ PSA ਜਿਹੜਾ ਹੈਗਾ ਉਹ ਟੈਸਟ ਪੋਜ਼ਿਟਿਵ ਆਉਣ ਲੱਗ ਪੈਂਦਾ, ਜਿਹਨੂੰ ਆਪਾਂ ਗਦੂਦਾ ਕਹਿੰਦੇ ਹਾਂ।
ਹਾਂਜੀ ਹਾਂਜੀ
ਜਿੰਨੇ ਵੀ ਯੂਰਿਨ ਨਾਲ ਰਿਲੇਟਡ ਸਮੱਸਿਆਵਾਂ ਨੇ, ਫੀਮੇਲ ਨੂੰ ਜਿੰਨਾ ਵੀ UTI ਦੀ ਇਨਫੈਕਸ਼ਨ ਹੈ, ਉਹਦੇ ਤੇ ਬਹੁਤ ਲਾਜਵਾਬ ਇਹਦਾ ਰੋਲ ਹੁੰਦਾ ਹੈ, ਕਿਉਂਕਿ ਐਂਟੀ ਇਨਫੈਕਸ਼ਨ ਰੋਲ ਹੈ ਇਹਦਾ। ਉਹ ਕਿਸੇ ਵੀ ਰੂਪ 'ਚ ਹੈ ਤੇ ਕਿਤੇ ਵੀ ਹੈ, ਇਹਨੇ ਰੋਲ ਨਿਭਾਉਣਾ ਹੀ ਨਿਭਾਉਣਾ।
ਕਿਤੇ ਵੀ ਹੋ।
ਉਹਦੇ ਵਿੱਚ ਤੁਸੀਂ ਪਾਊਡਰ ਦਾ ਕਾੜਾ ਵੀ ਬਣਾ ਸਕਦੇ ਹੋ, ਡੰਡੀਆਂ ਦਾ ਕਾੜਾ ਵੀ ਬਣਾ ਸਕਦੇ ਹੋ, ਸ਼ਹਿਦ ਦੀ ਗੋਲੀ ਵੀ ਬਣਾ ਕੇ ਲੈ ਸਕਦੇ ਹੋ, ਜੋ ਤੁਹਾਡੇ ਕੋਲ ਅਵੇਲੇਬਿਲਟੀ ਹੈਗੀ ਹੈ। ਅਗਰ ਤੁਹਾਨੂੰ ਨਹੀਂ ਇਸ ਚੀਜ਼ ਦੀ ਪਤਾ ਲੱਗ ਰਿਹਾ ਕਿੱਥੋਂ ਮਿਲਣਾ ਹੈਗਾ, ਤਾਂ ਨੀਚੇ ਨੰਬਰ ਦਿੱਤੇ ਚੱਲ ਰਹੇ ਨੇ। ਪੂਰੇ ਪੰਜਾਬ 'ਚ ਆਪਣੀ ਸੰਸਥਾ ਦੇ ਰਿਸਰਚ ਸੈਂਟਰ ਹੈ, ਕਾਲ ਕਰੋ, ਮੰਗਵਾ ਸਕਦੇ ਹੋ, ਤਾਂ ਜੋ ਤੁਹਾਨੂੰ ਬਹੁਤ ਕਨਫਿਊਜ਼ਿੰਗ ਨਾ ਹੋਵੇ। ਵੱਡੀ ਚੀਜ਼ ਕੀ ਹੈ, ਕਿਤੇ ਜਾਣਾ ਨਹੀਂ ਹੈ, ਕਿਤੇ ਐਡਮਿਟ ਨਹੀਂ ਹੋਣਾ, ਕਿਤੇ ਲਾਈਨਾਂ 'ਚ ਨਹੀਂ ਲੱਗਣਾ, ਕਿਸੇ ਦੀ ਅਪਾਇੰਟਮੈਂਟ ਨਹੀਂ ਲੈਣੀ। ਆਪਦਾ ਡਾਕਟਰ ਘਰੇ ਬੁਲਾਓ।
ਠੀਕ ਹੈ।
ਇਸ ਹਰਬ ਦੇ ਤੌਰ ਤੇ ਜੋ ਵੀ ਸਮੱਸਿਆ ਚਮੜੀ ਨਾਲ ਜੁੜੀ ਹੋਈ, ਵਾਲ ਝੜਦੇ ਨੇ, ਐਕਨੇ ਨੇ, ਰਿੰਗ ਹੈ, ਰਿੰਗ ਵਾਰਮ ਹੈ, ਐਗਜ਼ੀਮਾ ਵਾ, ਠੀਕ ਹੈ, ਕਿ ਆਪਣਾ ਜਿਹਨੂੰ ਕਹਿ ਦਿੰਦੇ ਆ ਚਿਕਨ ਪੌਕਸ ਦੀ ਪ੍ਰੋਬਲਮ ਆਈ ਹੈ, ਉੱਥੇ ਬਹੁਤ ਵਧੀਆ ਰੋਲ ਨਿਭਾਉਂਦਾ ਹੈਗਾ। ਟਾਈਫਾਈਡ ਵਿਗੜਿਆ ਨਹੀਂ ਠੀਕ ਹੋ ਰਿਹਾ ਹੈਗਾ, ਠੀਕ ਹੈ, ਅੱਖਾਂ ਦੀ ਪ੍ਰੋਬਲਮ ਆ ਗਈ ਹੈਗੀ ਆ ਉਹਦੇ ਉੱਤੇ, ਕੈਂਸਰ ਦੀ ਕੋਈ ਵੀ ਦਵਾਈ ਖਾ ਰਹੇ ਹੋ ਉਹਦੇ ਉੱਪਰ, ਸਾਈਟਿਕਾ ਪੇਨ ਹੈ, ਲੰਬਰ ਸਪੌਂਡੀਲਾਈਸਿਸ ਹੈ, ਸਰਵਾਈਕਲ ਸਪੌਂਡੀਲਾਈਸਿਸ ਹੈ, ਠੀਕ ਹੈ, ਮਣਕਾ ਦਬ ਗਿਆ ਹੈ, ਆਪਰੇਟ ਕਰਵਾਉਣਾ ਪਏਗਾ, ਚੂਲੇ ਨੂੰ ਚੇਂਜ ਕਰਵਾਉਣਾ ਪਏਗਾ, ਉੱਥੇ ਇਸੇ ਹੀ ਕਾੜੇ ਨੇ ਤੁਹਾਨੂੰ ਇੱਕ ਨਵੇਂ ਡਾਕਟਰ ਦੇ ਤੌਰ ਤੇ ਇੱਕ ਨਵਾਂ ਰੋਲ ਤੇ ਹੱਡੀ ਦੇ ਨਵੇਂ ਸੈੱਲ ਬਣਾ ਕੇ ਧਰ ਦੇਣੇ ਨੇ।
ਠੀਕ ਹੈ। ਕਿਆ ਬਾਤ ਹੈ।
ਸੋ ਇਸ ਤਰ੍ਹਾਂ ਦੇ ਪ੍ਰਭਾਵਿਤ ਅੱਜ ਦੇ ਹੜ੍ਹਾਂ ਤੋਂ ਪ੍ਰਭਾਵਿਤ ਸਮੇਂ ਦੇ ਵਿੱਚ ਆਪਣੇ ਸਰੀਰ ਨੂੰ ਇਮਿਊਨਿਟੀ ਨਾਲ ਬੂਸਟ ਕਰਨ ਲਈ ਸਾਡੇ ਬਜ਼ੁਰਗਾਂ ਦੇ ਸਾਡੇ ਕੁਦਰਤ ਵੱਲੋਂ ਦਿੱਤੀ ਗਈ ਇਹ ਹਰਬ ਰੂਬੀਆ ਕੌਰਡੀਫੋਲੀਆ ਮੀਨ ਮਜਿਸਟਾ, ਇਹਨੂੰ ਆਪਣੇ ਘਰ ਦਾ ਡਾਕਟਰ ਜ਼ਰੂਰ ਬਣਾਓ।
ਜੀ ਜੀ ਅੱਛਾ ਡਾਕਟਰ ਸਾਹਿਬ, ਫਿਰ ਜਾਂਦੇ ਜਾਂਦੇ ਇਹ ਦੱਸ ਦਿਓ, ਬਹੁਤ ਵਾਰ ਹੁੰਦਾ ਜਦੋਂ ਅਸੀਂ ਤੁਹਾਡੀ ਵੀਡੀਓ ਪਾ ਦਿੰਦੇ ਹਾਂ ਤੇ ਕਹਿੰਦੇ ਨੇ ਸਾਡੀ ਗੱਲ ਤੇ ਡਾਕਟਰ ਭੁੱਲਰ ਹੋਰਾਂ ਨਾਲ ਹੀ ਕਰਨੀ, ਅਸੀਂ ਡਾਕਟਰ ਭੁੱਲਰ ਹੋਰਾਂ ਨੂੰ ਹੀ ਮਿਲਣਾ ਹੈ। ਤੁਸੀਂ ਕਿਵੇਂ ਮਿਲਦੇ ਹੋ?
ਫਾਰੂਕੀ ਜੀ, ਮੈਂ ਰਿਕੁਐਸਟ ਕਰੂੰਗਾ ਸਾਰੇ ਹੀ ਸਾਡੇ ਜਿੰਨੇ ਵੀ ਦਰਸ਼ਕ ਹੈ, ਪਿਆਰ ਆਸ਼ੀਰਵਾਦ ਬਹੁਤ ਸੰਗਤ ਦਾ ਸ਼ੁਰੂ ਤੋਂ ਰਿਹਾ ਹੈ, ਕਿਉਂਕਿ ਹੁਣ ਤੱਕ ਜਿੰਨੀਆਂ ਵੀ ਅਸੀਂ R&D finish ਕੀਤੀਆਂ ਨੇ, ਉਹਨਾਂ ਨੂੰ ਅਸੀਂ ਆਪਣੇ ਸਾਰੇ ਰਿਸਰਚ ਸੈਂਟਰ ਤੱਕ ਪਹੁੰਚਾਇਆ।
ਠੀਕ ਹੈ।
ਉੱਥੇ ਬੈਠੇ ਸਾਡੀ ਜਿੰਨੀ ਵੀ ਡਾਕਟਰ ਟੀਮ ਹੈ, ਬਹੁਤ ਮੈਂ ਅਕਸਰ ਪੇਸ਼ੈਂਟ ਤੋਂ ਰਿਵਿਊ ਲੈਂਦਾ ਰਹਿੰਦਾ। ਪੇਸ਼ੈਂਟ ਦਾ ਅਕਸਰ ਇੱਕ ਕਹਿਣਾ ਹੁੰਦਾ ਕਿ ਡਾਕਟਰ ਸਾਹਿਬ, ਤੁਹਾਡੇ ਜੋ ਸਟਾਫ ਨੂੰ ਅਸੀਂ ਮਿਲਦੇ ਹਾਂ, ਤੁਹਾਡੇ ਜਿਹੜੇ ਡਾਕਟਰਸ ਬੈਠੇ ਨੇ ਨਾ, ਉਹਨਾਂ ਨੂੰ ਮਿਲਦੇ ਹਾਂ, ਸਾਡਾ ਅੱਧਾ ਰੋਗ ਤਾਂ ਉਹਨਾਂ ਨੂੰ ਮਿਲ ਕੇ ਠੀਕ ਹੋ ਜਾਂਦਾ। ਤਾਂ ਉੱਥੋਂ ਅਸੀਂ ਸੈਟੀਸਫਾਈ ਹਾਂ ਕਿ ਅਸੀਂ ਉਹ ਟੀਮ ਕ੍ਰੀਏਟ ਕੀਤੀ ਡਾਕਟਰਸ ਦੀ, ਜਿਹੜੀਆਂ ਸਾਡੀਆਂ ਭਾਵਨਾ ਦੇ ਮੁਤਾਬਕ, ਸੰਸਥਾ ਦੀ ਐਥਿਕਸ ਦੇ ਮੁਤਾਬਕ ਸੇਵਾਵਾਂ ਦੇ ਰਹੀ ਹੈ, ਦੁੱਖ ਨੂੰ ਦੁੱਖ ਸਮਝਦੀ ਹੈ, ਤਾਂ ਉਹਨਾਂ ਨੂੰ ਉਹ ਸੇਵਾਵਾਂ ਦੇ ਰਹੀ ਹੈਗੀ ਆ।
ਠੀਕ ਹੈ। ਦੁੱਖ ਨੂੰ ਦੁੱਖ ਸਮਝੇ, ਜੀ ਜੀ।
ਤਾਂ ਹਰ ਸੈਂਟਰ ਦੇ ਵਿੱਚ ਡਾਕਟਰ ਬੈਠੇ ਆ।
ਕਿੱਥੇ ਕਿੱਥੇ ਨੇ ਜੀ ਸੈਂਟਰ?
ਮੋਗਾ ਦੇ ਵਿੱਚ ਹੈ, jalandhar ਦੇ ਵਿੱਚ ਹੈ, ਸ੍ਰੀ amritsar ਸਾਹਿਬ ਦੇ ਵਿੱਚ ਹੈ, ਲੁਧਿਆਣਾ ਦੇ ਵਿੱਚ ਹੈ, ਬਠਿੰਡਾ ਦੇ ਵਿੱਚ ਹੈ ਔਰ ਪਟਿਆਲਾ ਦੇ ਵਿੱਚ ਹੈ।
ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ।
ਠੀਕ ਹੈ, ਇਹਨਾਂ ਨੀਚੇ ਨੰਬਰ 4 ਜੀ, ਪੂਰੇ ਪੰਜਾਬ ਦੇ ਵਿੱਚ ਆਪਾਂ ਸੇਵਾਵਾਂ ਦੇ ਰਹੇ।
ਲਗਭਗ ਪੂਰਾ ਪੰਜਾਬ ਕਵਰ ਕੀਤਾ ਹੋਇਆ ਜੀ।
ਹਰ ਹਸਪੀਟਲ ਦੇ ਅੰਦਰ ਤੁਹਾਨੂੰ ਐਕਸਪਰਟ ਗ੍ਰੈਜੂਏਟ Ayurvedic doctor, expert graduate electrohomeopathy doctor ਤੁਹਾਨੂੰ ਮਿਲੇਗਾ।
ਜੀ।
ਠੀਕ ਹੈ, ਜਿਹੜਾ ਜਿਵੇਂ ਤੁਸੀਂ ਮਿਲੋਗੇ, ਤੁਹਾਨੂੰ ਪਤਾ ਲੱਗ ਜਾਏਗਾ ਕਿ ਹਾਂ, ਮੈਂ ਇੱਕ ਪਰਫੈਕਟ ਡਾਕਟਰ ਦੇ ਸਾਹਮਣੇ ਬੈਠਾ ਹੋਇਆ।
ਜੀ।
ਠੀਕ ਹੈ, ਤਾਂ ਉਹ ਸੇਵਾਵਾਂ ਦੇਣ ਲਈ ਤੁਹਾਡੇ ਕੋਲ 24 ਘੰਟੇ ਤਿਆਰ ਨੇ। ਬਹੁਤ ਕੁਝ ਸਪੈਸ਼ਲ ਵਿਜ਼ਿਟ ਮੇਰੇ ਰਹਿੰਦੇ ਨੇ, ਉਹ ਕਿਹੜੇ ਕਿਹੜੇ ਸੈਂਟਰ 'ਚ ਕਦੋਂ ਆ ਰਹੇ ਆ, ਉਹਦੇ ਲਈ ਨੀਚੇ ਦਿੱਤੇ ਨੰਬਰ ਤੇ ਤੁਸੀਂ ਕਨਫਰਮ ਕਰ ਸਕਦੇ ਹੋ। ਅਦਰਵਾਈਜ਼ 24 ਘੰਟੇ ਦੀ ਸਰਵਿਸ ਹੈ ਸਾਡੇ ਡਾਕਟਰਸ ਦੀ। ਤੁਸੀਂ ਰਿਸਰਚ ਸੈਂਟਰ ਜਾਓ, ਇਹ ਚੀਜ਼ਾਂ ਉੱਥੋਂ ਲਵੋ ਔਰ ਆਪਣੇ ਘਰੇ ਡਾਕਟਰ ਲਿਆਓ ਤੇ ਠੀਕ ਹੋਵੋ।
ਜੀ ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਤੋਂ ਹੁਣ ਤੁਸੀਂ ਸਮਝ ਹੀ ਗਏ ਹੋਵੋਗੇ ਕਿ ਮੈਂ ਇਹ ਕਿਉਂ ਕਹਿ ਰਿਹਾ ਸੀ ਕਿ ਜਿਹੜੀਆਂ ਇਹ ਡੰਡੀਆਂ ਨੇ ਇਨਸਾਨੀ ਸਰੀਰ ਵਾਸਤੇ ਕਿਉਂ ਚੰਗੀਆਂ ਨੇ। ਉਮੀਦ ਕਰਦਾ ਇਹ ਵੀਡੀਓ ਉਹਨਾਂ ਲੋਕਾਂ ਤੱਕ ਤੁਸੀਂ ਜ਼ਰੂਰ ਪਹੁੰਚਦੀ ਕਰ ਦੋਗੇ ਜਿਨ੍ਹਾਂ ਨੂੰ ਜ਼ਰੂਰਤ ਹੈ ਇਸ ਵੇਲੇ ਜਿਹੜੀਆਂ ਚੀਜ਼ਾਂ ਡਾਕਟਰ ਸਾਹਿਬ ਨੇ ਗਿਣਵਾਈਆਂ ਨੇ। ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਜਿਹੜਾ ਅਸੀਂ ਕਹਿ ਲਈਏ ਕਿ ਉੱਥੋਂ ਇਨਫੈਕਸ਼ਨ ਫੈਲਣੀ ਹੈ ਜਾਂ ਉੱਥੋਂ ਜਿਹੜੀ ਕੋਈ ਪਰਮਾਤਮਾ ਨਾ ਕਰੇ ਕੋਈ ਇਸ ਤਰ੍ਹਾਂ ਦੀ ਮਹਾਮਾਰੀ ਦੇ ਤੌਰ ਤੇ ਜੇਕਰ ਪਾਣੀ ਬਹੁਤ ਛੇਤੀ ਨਹੀਂ ਉਤਰਦਾ, ਸੂਰਜ ਜਿਹੜਾ ਅਸੀਂ ਕਹਿ ਲਈਏ ਕਿ ਆਪਣੀਆਂ ਲਪਟਾਂ ਹੈਗੀਆਂ ਨੇ ਜਿਹੜੀਆਂ ਉਹਦੀ ਐਨਰਜੀ ਹੈਗੀ ਹੈ ਉਹ ਸਾਡੀ ਧਰਤੀ ਤੇ ਨਹੀਂ ਫੈਲਦੀ, ਬੱਦਲਵਾਈ ਵਾਲਾ ਮੌਸਮ ਰਹਿੰਦਾ ਹੈ, ਤਾਂ ਹਾਲਾਤ ਬਦ ਤੋਂ ਬੱਤਰ ਹੋ ਸਕਦੇ ਨੇ। ਤੇ ਅਜਿਹੇ ਦੇ ਵਿੱਚ ਅਸੀਂ ਇਹਨਾਂ ਡੰਡੀਆਂ ਦੇ ਸਹਾਰੇ, ਇਹਨਾਂ ਡੰਡੀਆਂ ਦਾ ਕਾੜਾ ਪੀ ਕੇ ਜਾਂ ਫਿਰ ਡਾਕਟਰ ਸਾਹਿਬ ਨੇ ਦੱਸਿਆ ਕਿ ਇਹਦੇ ਪਾਊਡਰ ਦੇ ਜ਼ਰੀਏ ਇਹ ਗੋਲੀਆਂ ਵੱਟ ਕੇ ਆਪਣੇ ਘਰ ਦੇ ਵਿੱਚ ਰੱਖ ਸਕਦੇ ਆ ਤੁਸੀਂ। ਇਹਨਾਂ ਦਾ ਵੀ ਪਾਊਡਰ ਬਣ ਸਕਦਾ ਹੈ, ਫਾਈਨ ਪਾਊਡਰ ਤੁਸੀਂ ਬਣਾ ਕੇ ਸ਼ਹਿਦ ਪਾ ਕੇ ਗੋਲੀਆਂ ਵੱਟ ਕੇ ਤੁਸੀਂ ਆਪਣੇ ਸਰੀਰ ਨੂੰ, ਆਪਣੇ ਸਰੀਰਕ ਐਨਰਜੀ ਨੂੰ, ਆਪਣੇ ਇਮਿਊਨ ਸਿਸਟਮ ਨੂੰ ਤੁਸੀਂ ਬੂਸਟ ਕਰ ਸਕਦੇ ਹੋ। ਸੋ ਉਮੀਦ ਕਰਦਾ ਇਹ ਵੀਡੀਓ ਤੁਸੀਂ ਉਹਨਾਂ ਲੋਕਾਂ ਤੱਕ ਜ਼ਰੂਰ ਪਹੁੰਚਦੀ ਕਰ ਦੋਗੇ ਜਿਨ੍ਹਾਂ ਦੀ ਸਿਹਤ ਦਾ ਤੁਹਾਨੂੰ ਖਿਆਲ ਆ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।